ਪਤੀ ਪਤਨੀ ਆਪਣੀ 13 ਸਾਲ ਦੀ ਬੱਚੀ ਦੇ ਨਾਲ ਸ਼ਗਨ ਤੇ ਜਾ ਰਹੇ ਸਨ ਪਰ ਨਹੀਂ ਪਤਾ ਸੀ ਕਿ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਇੱਕ ਅਜਿਹੀ ਦੁਰਘਟਨਾ ਹੋ ਜਾਣੀ ਹੈ ਜਿਸ ਦੇ ਕਾਰਨ ਇਸ ਵਿਅਕਤੀ ਦਾ ਪੂਰਾ ਪਰਿਵਾਰ ਉਚੜ ਜਾਣਾ ਰਾਤ ਵਿੱਚ ਹੀ ਇੱਕ ਅਜਿਹਾ ਭਿਆਨਕ ਖਾਸਾ ਟਰੈਕਟਰ ਟਰਾਲੀ ਦੇ ਨਾਲ ਹੋਇਆ ਜਿਸ ਦੇ ਵਿੱਚ 13 ਸਾਲ ਦੀ ਬੱਚੀ ਸਮੇਤ ਉਸਦੀ ਮਾਂ ਦੀ ਜਾਨ ਚਲੀ ਗਈ ਮਾਂਾਂ ਧੀਆਂ ਨੂੰ ਇਸ ਹਾਲਤ ਦੇ ਵਿੱਚ ਦੇਖਣ ਤੋਂ ਬਾਅਦ ਪਿਤਾ ਦਾ ਹਾਲ ਉਹ ਹੋ ਗਿਆ ਜੋ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਕਿੰਨੇ ਦਿਨ ਹੋ ਚੁੱਕੇ ਨੇ ਹੋਸ਼ ਦੇ ਵਿੱਚ ਵੀ ਨਹੀਂ ਸੀ ਚੰਗੀ ਤਰ੍ਹਾਂ ਤੇ ਹੁਣ ਜਦੋਂ ਇंसाफ ਲੈਣ ਦੇ ਲਈ ਉਹ ਹੌਪੀਸ ਵਾਲਿਆਂ ਦੇ ਕੋਲ ਪਹੁੰਚਦਾ ਹੈ ਤਾਂ ਉਸ ਦਾ ਕਹਿਣਾ ਹੁੰਦਾ ਹੈ ਕਿ ਉਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਮੌਕੇ ਤੇ ਕੁੜੀ ਦੇ ਮਾਮੇ ਦੇ ਵੱਲੋਂ ਦੱਸਿਆ ਗਿਆ ਕਿ ਆਖਿਰਕਾਰ ਕੀ ਕੁਝ ਚੱਲ ਰਿਹਾ ਹੈ ਜਿਸ ਦੇ ਕਰਕੇ ਉਹਨਾਂ ਦਾ ਦੁੱਖ ਹੋਰ ਵੀ ਵੱਧ ਚੁੱਕਿਆ ਪਰ ਕਿਤੋਂ ਵੀ ਆਸ ਦੀ ਉਮੀਦ ਨਹੀਂ ਜਾਤ ਪਾ ਰਹੀ ਆਖਿਰਕਾਰ ਕੀ ਇਹ ਪੂਰਾ ਮਾਮਲਾ ਜਿੱਥੇ ਅੰਮ੍ਰਿਤਸਰ ਦੇ ਵਿੱਚ ਮਾਵਾਂ ਧੀਆਂ ਦੀ ਇਕੱਠੀਆਂ ਦੀ ਜਾਨ ਲਈ ਗਈ ਹੈ ਇੱਕ ਹਾਦਸੇ ਦੇ ਵਿੱਚ ਇਹ ਜਾਨ ਲਈ ਗਈ ਹੈ ਉਸ ਤੋਂ ਬਾਅਦ ਹੁਣ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਪਰ ਇਸ ਤੋਂ ਪਹਿਲਾਂ ਪਰਿਵਾਰਿਕ ਮੈਂਬਰਾਂ ਨੇ ਹੋਰ ਕੀ ਕੁਝ ਦੱਸਿਆ ਕਿਵੇਂ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਇਲਜ਼ਾਮ ਲੱਗ ਰਹੇ ਨੇ ਵੱਡੀ ਪਾਰਟੀਆਂ ਦੇ ਉੱਪਰ ਕੀ ਕੁਝ ਹੈ ਜਾਣਦੇ ਹਾਂ ਹਾਂਜੀ ਭਾਜੀ ਕੀ ਨਾਮ ਦਾ ਭਾਜੀ ਮੇਰਾ ਨਾਮ ਗੁਰਜੀਤ ਆ ਭਾਜੀ ਕੀ ਗੱਲ ਹੋਈ ਹੈ ਭਾਜੀ ਜਿਹੜੇ ਮੇਰੇ ਭਾਂਜੀ ਨੇ ਔਰ ਭਾਜੀ ਨੇ ਉਹ ਉਹਨਾਂ ਦੀ ਬੇਟੀ ਸੀਗੀ ਨਾਲ ਉਹ ਜਾ ਰਹੇ ਸੀਗੇ ਕਿਤੇ ਠੀਕ ਆ ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀਗੀ ਇਹਨਾਂ ਨੇ ਹੋਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ ਜੋਗੀ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ ਬਾਅਦ ਵਿੱਚ ਸਾਈਡ ਦੇ ਕੇ ਮੌਕੇ ਤੇ ਉਹਨਾਂ ਨੇ ਸਾਈਡ ਦੇ ਕੇ ਫਿਰ ਮੌਕੇ ਤੇ ਉਹ ਕੱਚੇ ਲਾਤੀ ਆ ਜੋਗੀ ਉਹਨਾਂ ਦਾ ਵਿੱਚ ਵਜਣ ਕਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ ਉਹਨਾਂ ਦੀ ਬੇਟੀ ਬਚਾਉਂਦਾ ਬਚਾਉਂਦਾ ਉਹਦੀ ਮਾਂ ਵੀ ਥੱਲੇ ਆਈ ਆ ਜੋਗੀ ਉਹਨਾਂ ਦੇ ਛੱਟ ਗੁੱਜੀ ਲੱਗੀ ਹੋਈ ਸੀ ਸੀਰੀਅਸ ਸੀਗੇ ਇਹਨਾਂ ਨੇ ਮੈਂ 20 ਦਿਨਾਂ ਗਿਆ ਜੋ ਵੀ ਬਣਿਆ ਮੈਂ ਆਪਣੇ ਕੋਲੋਂ ਲਾਉਂਦਿਆ ਠੀਕ ਆ ਭਾਜੀ ਮੇਰੇ ਨਾਲ ਉਹਨਾਂ ਦਾ ਕੋਈ ਸਾਥ ਨਹੀਂ ਆ ਠੀਕ ਹੈ ਉਹ ਆਉਂਦੇ ਆ ਮੈਨੂੰ ਧਮਕੀਆਂ ਦਿੰਦੇ ਆ ਜੋ ਕਰ ਲੋ ਜੋ ਕਰਨਾ ਹੋਰ ਕੋਣ ਟਰਾਲੀ ਟਰੈਕਟਰ ਵਾਲੇ ਉਹ ਕੋਣ ਉਹ ਕੋਣ ਹੈ ਵਿਅਕਤੀ ਕੋਈ ਐਮ ਐਲ ਏ ਹੈ ਜਾਂ ਕੋਈ ਸਰਪੰਚ ਵਾ ਕੋਣ ਹੈ ਪਾਜੀ ਉਹ ਕਹਿੰਦੇ ਆ ਵੀ ਸਾਡੇ ਕੋ ਪਾਵਰ ਹੈਗੀਆਂ ਵਾ ਅਸੀਂ ਕਰ ਲਾਂਗੇ ਤੁਸੀਂ ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ ਪਾਜੀ ਲੀਡਰਾਂ ਨਾਲ ਉਹ ਆਉਂਦੇ ਹਾਂਜੀ ਕਾਲੀਆਂ ਨਾਲ ਅੱਛਾ ਹਾਂਜੀ ਉਹ ਧਮਕੀਆਂ ਲਾਉਂਦੇ ਨੇ ਹਾਂਜੀ ਧਮਕੀਆਂ ਲਾਉਂਦੇ ਨੇ ਉਹ ਮੇਰੇ ਪਾਜੀ ਵੇਖੋ ਜਿਨ੍ਹਾਂ ਦੀ ਬੱਚੀ ਜਿਨ੍ਹਾਂ ਦੀ ਵਾਈਫ ਆ ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਤਾਉਣਾ ਆਪਣੀ ਫੈਮਿਲੀ ਨਾਲ ਹਨਾ ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਮੇਰੇ ਭਰਾ ਭਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੰਦ ਨੇ दारू ਪੀਤੀ ਹੋਈ ਸੀ ਤੇ ਜੋ ਇਹ ਇਹ दारू ਪੀਣ ਦੇ ਕਰਕੇ ਹੋਇਆ ਉਲਟਾ ਇਲਜ਼ਾਮ ਲਾ ਕੇ ਕਹਿੰਦੇ ਆ ਜੋ ਕਰ ਲੋ ਜੋ ਕਰਨਾ ਅੱਛਾ ਤੇ ਉਹਨਾਂ ਦੀ ਕਿੰਨੀ ਕਿੰਨੀ ਉਮਰ ਸੀ ਬੇਟੀ ਦੀ ਕਿੰਨੀ ਉਮਰ ਸੀ ਆਂਟੀ ਦੀ ਉਹਨਾਂ ਦੀ ਉਹਨਾਂ ਦੀ ਵਾਈਫ ਦੀ ਕਿੰਨੀ ਉਮਰ ਸੀ ਜਿਹੜੀ ਬੇਟੀ ਸੀਗੀ ਉਹਨਾਂ ਦੀ 13 ਤੇਰਾ ਦੋ 12 ਸਾਲ ਸੀਗੀ ਤੇ ਜੋ ਮੇਰੀ ਦੀਦੀ 43 ਸਾਲ ਤੋਂ 4 45 ਸਾਲ ਦੇ ਵਿੱਚ ਵਿੱਚ ਸੀਗੀ ਹੁਣ ਕੀ ਤੁਹਾਡੀ ਮੰਗ ਹੈ ਸਰ ਮੈਂ ਮੰਗ ਕਰਦਾ ਇੱਕ ਤੇ ਸਾਡੀ ਮੇਰੀ ਪਾਂਜੀ ਗਈ ਆ ਉਹਦੇ ਮਗਰ ਮੇਰੀ ਭੈਣ ਵੀ ਚਲ ਗਈ ਮੇਰੇ ਇਹ ਤੇ ਦੋਵੇਂ ਚਲ ਗਏ ਕਤਲ ਹੋ ਗਿਆ ਮੇਰਾ ਮੈਂ ਸਰਕਾਰ ਤੋਂ ਕਾਨੂੰਨੀ ਕਾਰਵਾਈ ਮੰਗਦਾ ਇਹਨਾਂ ਨਾਲ ਇਨਸਾਫ ਮੰਗਦਾ ਮੈਨੂੰ ਇਨਸਾਫ ਚਾਹੀਦਾ ਠੀਕ ਹੈ ਹਾਂਜੀ ਆਂਟੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਜੀ ਮੇਰਾ ਨਾਮ ਰਾਣੀ ਕੌਰ ਜੇ ਸਰ ਜੀ ਸਾਡਾ ਬੋ ਨਿਆ ਕੋਈ ਜੇ ਫਟਾ ਇਨਸਾਫ ਕਰੋ ਬਹੁਤ ਔਖਾ ਐ ਵੈਕਸੀਡੈਂਟ ਹੋਇਆ ਟਰਾਲੀ ਨਾਲ ਉਹਨਾਂ ਕੋਈ ਇਨਸਾਫ ਨਹੀਂ ਜੇ ਕੀਤਾ ਵੀ ਕਿੰਨੀ ਤਰੀਕ ਨੂੰ ਐਕਸੀਡੈਂਟ ਹੋਇਆ ਹੈ ਇਹ ਤੇ ਕਿਰੀ ਕਿਰੀ ਹੁਣ ਮੌਤ ਹੋ ਚੁੱਕੀ ਹੈ ਮੇਰੀ ਪਰਜਾਈ ਦੀ ਤੇ ਮੇਰੀ ਭਤੀਜੀ ਦੀ ਅੱਛਾ ਪਹਿਲੇ ਕਿਰੀ ਮੌਤ ਹੋਈ ਮੇਰੀ ਭਤੀਜੀ ਦੀ ਡੈਥ ਹੋਈ ਸੀ ਪਹਿਲੇ ਉਹਦਾ ਨਾਮ ਮਨਵੀਤ ਕਿੰਨੀ ਉਮਰ ਹੈ ਉਮਰ ਹੈਗੀ 13 ਸਾਲ ਅੱਛਾ ਤੇ ਹੁਣ ਕਿਹਨੇ ਡੈਥ ਹੋਈ ਹੁਣ ਮੇਰੀ ਪਰਜਾਈ ਦੀ ਡੈਥ ਹੋਈ ਜੇ ਕਿੰਨੀ ਉਮਰ ਹੈ ਉਹਨਾਂ ਦੀ ਉਮਰ ਦਾ ਨਹੀਂ ਜੀ। ਕਿੰਨੀ ਮੰਗ ਕਰਦੇ ਆਂ। ਅਸੀਂ ਉਹ ਮੰਗ ਕਰਦੇ ਆਂ ਸਾਡਾ ਇਨਸਾਫ ਹੋਵੇ। ਸਾਨੂੰ ਇਨਸਾਫ ਦੋ। ਭਾਈ ਇਹੋ ਮੰਗ ਜੇ ਸਾਡੀ। ਸਾਡੀ ਹੋਰ ਕੋਈ ਮੰਗ ਨਹੀਂ ਜੀ ਬਸ ਸਾਨੂੰ ਇਨਸਾਫ ਚਾਹੀਦਾ ਜੀ। ਕੀ ਨਾਮ ਦਾ ਡਾਟ ਤੇ ਕੀ ਗੱਲ ਹੋਈ ਰਸਤਾ ਸਿੰਘ ਜੀ ਮੈਂ ਪਿੰਡ ਰਾਮਪੁਰੇ ਤੋਂ ਬੋਲਣ ਆਇਆ ਹਾਂ। ਜਦ ਮੈਂ ਸਗਨ ਤੇ ਨਾਲ ਜਾਣ ਲਈ ਬਾਲ ਬੱਚਿਆਂ ਨੂੰ ਤਿਆਰ ਕੀਤਾ ਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਖਹਿ ਗਿਆ ਕਹਿ ਕੇ ਨਾਲ ਕਿ ਉਹਨਾਂ ਨੂੰ ਪਹਾਰਨ ਮਾਰਿਆ ਤੇ ਤੇ ਸਾਈਡ ਮੰਗੀ ਤੇ ਡਰਾਈਵਰ ਨੇ ਗਾੜੀ ਟਰੈਕਟਰ ਘੱਟਾ ਅਸੀਂ ਤਿੰਨ ਜਾਣੇ ਚਾਹ ਤੇ ਮੇਰੀ ਘਰ ਦੀ ਤੇ ਮੇਰੀ ਬੱਚੀ ਦੋਨੋਂ ਟਾਇਰ ਥੱਲੇ ਆ ਗਏ ਪੁੱਛਿਆ ਲੱਗ ਕੇ ਕਹਿ ਰਿਹਾ ਕਿ ਨਾ ਮੋ ਕੋਈ ਆ ਸਾਡੀ ਕੋਈ ਐਕਸੀਡੈਂਟ ਦਾ ਕਾਰਨ ਨਹੀਂ ਕੋਈ ਦੱਸਿਆ ਨਾ ਸਾਨੂੰ ਕਿ ਉਹ ਦੱਸਿਆ ਆਪਾਂ ਟਰਾਲੀ ਆ ਰਹੀ ਫੋਨ ਦੇ ਗਿਆ ਇੱਕ ਕੋਲ ਕੇ ਦੱਸੋ ਵੀ ਤਾਂ ਜੀ ਆਂਦੀ ਕੋਲ ਕੇ ਦੱਸਣ ਦੇ ਜੀ ਸਰ ਇਹੀ ਬਾਤ ਹੈ ਵੀ ਐਕਸੀਡੈਂਟ ਜਰੂਰ ਹੋਇਆ ਹੈ ਵਾਰਦਾਤ ਤੇ 19 ਤਰੀਕ ਵਾਲੇ ਦਿਨ ਤੇ ਪੁਲਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਦਾ ਹੈ ਵੀ ਇੱਥੇ ਜੋ ਵੀ ਕਰਨਾ ਰਾਜਨਾਮਾ ਕਰ ਸਕਦਾ ਆ ਇੱਥੇ ਕੁਝ ਮੇਰੇ ਸਾਥ ਮੇਰੇ ਸਾਲਾ ਸਾਹਿਬ ਦੀ ਇਹ ਹੁਣ ਲੋਕ ਕਹਿੰਦਾ ਵੀ ਕੌਣ ਕਹਿੰਦਾ ਸੀ ਜੇ ਤੁਹਾਨੂੰ ਰਾਜਨਾਮਾ ਇਹ ਜਗਿੰਦਰ ਥਾਣੇਦਾਰ ਅੱਛਾ ਹਾਂਜੀ ਹਾਂਜੀ ਮਾਂ ਕੀ ਕਰਦੇ ਪ੍ਰਸ਼ਾਸਨ ਮੰਗ ਆਹੀ ਆਪਣਾ ਇਨਸਾਫ ਮੰਗਦੇ ਆਂ ਵੀ ਨਿਗਨਗੇ ਬੱਚੇ ਕਿ ਤਰ੍ਹਾਂ ਦਾ ਭਵਿੱਖ ਇਹਨਾਂ ਦੀ ਪੜ੍ਹਾਈ ਲਿਖਾਈ ਦਾ ਕਿ ਤਰ੍ਹਾਂ ਦਾ ਸੋਚਣਾ ਪਏਗਾ ਸਰਕਾਰ ਕੋ ਇਹ ਹੀ ਭਵਿੱਖ ਮੰਗਦੇ ਆਂ ਠੀਕ ਹੈ ਅਸੀਂ ਆਪਣਾ ਥੋੜੇ ਦਿਨ ਪਹਿਲੇ ਮੈਂ ਨਹੀਂ ਜੀ ਮੇਰੇ ਸੀਨੀਅਰ ਅਫਸਰ ਬਾਈਟ ਦੇਣਗੇ ਮੈਂ ਕਹਾਂ ਦੀ ਬੈਟ ਦੇਣੀ ਨਹੀਂ ਐਕਸੀਡੈਂਟ ਹੋਇਆ ਤੁਸੀਂ ਪਰਚਾ ਦਰਜ ਕਰ ਰਹੇ ਹੋ ਆਈਓ ਕੀ ਗੱਲ ਹੋਈ ਹੈ ਮੈਂ ਤਾਂ ਜਿਹੜੀ ਉਹ ਕਾਨੂੰਨੀ ਕਾਰਵਾਈ ਇਹਨਾਂ ਕਰਾਈ ਅੱਗੇ ਲੜਕੀ ਮਰੀ ਉਹ ਕਰਿਆ ਅੱਛਾ ਤੇ ਹੁਣ ਕਿਰੀ ਤੇ ਹੁਣ ਕਿਰੀ ਡੈਥ ਹੋਈ ਹੈ 22 ਦਿਨ ਹੋਏ ਕੰਮ ਕਰ ਹੋਈ ਕਿੰਨੀ ਹੁਣ ਕਿਰੀ ਡੈਥ ਹੋਈ ਹੈ ਜੀ ਹੁਣ ਕਿਰੀ ਡੈਥ ਹੋ ਹੁੰਦੋ ਜੀ ਜਿਹੜੀ ਲੜਕੀ ਵੜੀ ਉਹਦੀ ਮਾਂ ਦੀ ਡੈਥ ਹੋਈ ਅੱਛਾ ਤੁੱਕੀ ਐਕਸੀਡੈਂਟ ਹੋਇਆ ਸੀ ਜਾਂ ਕੀ ਹੋਇਆ ਸੀ ਉਹਦਣ ਇਹਨਾਂ ਨੇ ਕਹੇ ਸਾਡੀ ਜਿਹੜੀ ਸਕੂਟਰੀ ਹੈ ਉਹਦਾ ਚਾਂਗ ਸੁਤੰਤ ਵਿਗੰਦਾ ਕਰਕੇ ਜਦੋਂ ਸੁਤੰਤ ਵਿਗੜ ਗਿਆ ਅਹੀਂ ਡੇਪੇ ਸਾਡੀ ਲੜਕੀ ਦੀ ਸੱਟ ਲੱਗ ਗਈ ਅੱਛਾ ਹਾਂ ਜੋ ਇਹਨਾਂ ਨੇ ਮੈਨੂੰ ਲਿਖਾਇਆ ਮੈਂ ਕਾਰਵਾਈ ਕਰ ਦਿੱਤੀ ਅੱਛਾ ਤੇ ਉਹ ਕਹਿ ਰਹੇ ਕਿ ਨਾ ਆਪ ਬੋਲ ਸਕਦਾ ਕਿ ਨਾਮ ਰਾਈਨਾਮਾ ਕਰਾ ਰਹੀ ਹੈ ਮੈਨੂੰ ਪੈਸੇ ਲੈਣੂ ਕੀ ਲੋੜ ਹੈ ਜੀ ਮੈਨੂੰ ਰਾਜੀ ਨਵਾ ਕਰਾਉ ਮੈਨੂੰ ਕੋਈ ਜਰੂਰਤ ਨਹੀਂ ਵੇ ਤੁਸੀਂ ਕੋਈ ਰਜਿਨਾਵਾ ਨਹੀਂ ਕਰਾ ਰਹੇ ਨਾ ਬਿਲਕੁਲ ਨਹੀਂ ਮੈਂ ਉਹ ਰਜਿਨਾਵਾ ਕਰਾਉਂਗੀ ਉਹਨਾਂ ਦੇ ਉਹਨਾਂ ਦੇ ਗਵਾਂਡੀਓ ਕਹਿ ਰਹੇ ਜਿਹੜੇ ਮੈਂ ਉਹਦੀ ਉਹ ਮੈਂ ਕਰਦਾ ਬਿਲਕੁਲ ਮੈਨੂੰ ਕਿਸੇ ਨਾਲ ਕੋਈ ਮਤਭੇਦ ਨਹੀਂ ਹੈਗਾ ਮੈਂ ਜੋ ਕਾਨੂੰਨੀ ਕਾਰਵਾਈ ਉਹ ਕਰੂੰਗਾ ਜੀ ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰਾ ਰਹੇ ਇਹਨਾਂ ਦੇ ਮੈਂ ਕਰਾਉਂ ਦੇਢ ਪਿਆਣ ਦੇਢ ਮੈਂ ਉਹ ਨਹੀਂ ਮੈਂ ਪਰਚਾ ਦਰਜ ਕਰਾਉਂਗਾ ਮੈਨੂੰ ਜਾਂ ਦੇਢ ਜਿਹੜਾ ਪਰਚਾ ਦਰਜ ਕਰਾਉਂਗਾ ਜੋ ਮੈਨੂੰ ਬਿਆਨ ਲਿਖਾਉਣਗੇ ਲਿਖਾਉਣੇ ਬਿਆਨ ਲਿਖੋ ਕਾਰਵਾਈ ਕਰਾਉਣਗੇ ਮੈਂ ਅਸੇਚ ਕਾਰਵਾਈ ਕਰੂੰਗਾ ਐਕਸੀਡੈਂਟ ਕਿੱਥੇ ਹੋਇਆ ਸੀ ਕਿਹਨੇ ਨਾਲ ਹੋਇਆ ਸੀ ਮੈਨੂੰ ਮੈਂ ਮੈਨੂੰ ਕੁੜੀ ਜੀ ਉੱਥੇ ਮਿਲੀ ਆ ਹਸਪੀਟਲ ਵਿੱਚ ਮੈਂ ਉੱਥੇ ਗਿਆ ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ ਤੇ ਕੁੜੀ ਦੀ ਕੁੜੀ ਦੀ ਮੌਤ ਕਿੰਨੀ ਤਰੀਕ ਨੂੰ ਹੋਈ ਸੀ 19 19 ਤਰੀਕ ਨੂੰ ਅੱਛਾ ਤੇ ਅੱਜ ਆਪਣਾ 19 ਚਾਰ ਨੂੰ ਤੇ ਮਦਦ ਦੀ ਮਦਦ ਦੀ ਅੱਜ ਹੀ ਆ 12:00 ਲੈ ਕੇ 5 ਮਿੰਟ ਤੇ ਕੀ ਨਾਮ ਹੈ ਤੇ ਰਾਣੀ ਪਤਨੀ ਸੁੱਚਾ ਸਿੰਘ ਕਿੱਥੋਂ ਦਾ ਮਾਮਲਾ ਜੀ ਸਾਰਾ ਇਹ ਮੁਰਾਦਪੁਰੇ ਦਾ ਮੁਰਾਦਪੁਰੇ ਦੇ ਨੇ ਇਹ ਫਰੇਗੜ ਚੂੜੀਆਂ ਦੇ ਰੋਡ ਤੇ ਆ ਰਹੇ ਸੀ ਠੀਕ ਮੇਰੀ ਗੱਲ ਸੁਣੋ ਕੋਈ ਗੱਲ ਨਹੀਂ ਕਰੈਕਟ ਕਰ ਲੈ ਨਹੀਂ ਬਾਈ ਦੋ ਪੈਣਾ ਟਰਾਲੀ ਟੈਂਕਰ ਵਾਲਿਆਂ ਨੇ ਜੋ ਵੀ ਆਪਣੇ ਘਰੋਂ ਜਾ ਰਹੇ ਸੀ ਰੋ ਜਾ ਰਹੇ ਸੀ ਇੱਕ ਮਿੰਟ ਇੱਕ ਮਿੰਟ ਟ੍ਰੈਲੀ ਟੈਂਸ਼ਨ